ਕਮਲ ਦਾ ਬੜਾ ਦੁੱਖ ਆ ਰਿਹਾ ਵੀ ਕਮਲ ਮਰ ਗਈ ਇਹ ਹੋ ਗਿਆ ਸਾਨੂੰ ਨਾ ਉਹਦੀ ਖੁਸ਼ੀ ਆ ਤੇ ਨਾ ਉਹਦੀ ਸਾਨੂੰ ਕੋਈ ਗਮੀ ਆ ਤੈਨੂੰ ਦੁੱਖਿਆ ਕਮਲਪ੍ਰੀਤ ਕੌਰ ਦਾ ਜਿਹੜੀ ਆਂਦਾ ਮਰ ਗਈ ਆ ਇਹ ਹੋ ਗਿਆ ਉਹਦੇ 4 ਲੱਖ ਫਾਲੋਅਰ ਸੀ ਤੇ ਸੜਨ ਵਾਸਤੇ ਉਹਨੂੰ ਇੱਕ ਵੀ ਨਹੀਂ ਆਇਆ ਤੇ ਜਿਹੜੀ ਉਹਦੀ ਬੜੀ ਤਗੜੀ ਪੋਸਟ ਸੀ ਨਾ ਕਮਲ ਦੀ ਉਹ ਸਪੋਸਟ ਤੇ ਆਪਣੀ ਕੁੜੀ ਨੂੰ ਬਿਠਾ ਆਪਣੀ ਭੈਣ ਨੂੰ ਬਿਠਾ ਉਹ ਲੋਕਾਂ ਨੂੰ ਨੰਗੇਆ ਚ ਵਿਖਾਉਣ ਸੋ ਕਾ ਨਾ ਲੋਕ 4 ਲੱਖ ਜਿਹੜੇ ਆ ਨਾ ਮਨੋਰੰਜਨ ਕਰਨ ਤੇਰੀ ਕੁੜੀ ਦੇ ਨਾਲ ਕਹਿੰਦਾ ਕਿ ਮੈਂ ਧੀਆ ਨੂੰ ਬਚਾਉਣਾ ਮੈਂ ਧੀਆ ਦੇ ਨਾਲ ਖੜਦਾ ਪੰਜਾਬ ਦੇ ਮੈਂ ਨਾਲ ਕਿਹੜੇ ਪੰਜਾਬ ਦੀ ਇਹ ਗੱਲ ਕਰਦਾ ਅੱਜ ਤੋਂ ਕੁਝ ਸਮਾਂ ਪਹਿਲਾਂ ਤੇ ਇਹ ਕਹਿੰਦਾ ਸੀ ਮੈਂ ਪੰਜਾਬ 'ਚ ਜਨਮ ਲੈ ਕੇ ਮੈਨੂੰ ਸ਼ਰਮ ਮਹਿਸੂਸ ਹੁੰਦੀ ਆ ਵੀ ਦਰਜਣ ਨਿਆਣਿਆਂ ਦੀ ਪੈਦਾ ਕਰਕੇ ਅੱਜ ਤੈਨੂੰ ਪੰਜਾਬ ਤੇ ਆਪ ਪੈਦਾ ਹੋ ਕੇ ਤੇ ਤੈਨੂੰ ਸ਼ਰਮ ਆਉਣ ਲੱਗ ਗਈ ਕੁੱਝੜਾ ਤੂੰ ਕੀ ਕੀਤਾ ਤੂੰ ਆਪਣੀ ਗੱਲ ਦੱਸ ਫੇ ਤੂੰ ਕੀ ਕੀਤਾ ਜਿਹੜੇ ਦੋਸਤ ਤੁਸੀਂ ਬਾਬਾ ਹਰਜੀਤ ਸਿੰਘ ਸੂਨਪੁਰ ਤੇ ਲਗਾਏ ਨੇ ਉਹ ਕੀ ਪੂਰਾ ਮਾਮਲਾ ਏ ਤੇ ਕਿਸ ਤਰ੍ਹਾਂ ਤੁਸੀਂ ਉਹਨਾਂ ਦੇ ਸੰਪਰਕ ਵਿੱਚ ਆਏ ਇਹ ਕਹਿੰਦਾ ਕਿ ਨੀਲੇ ਪਾਣੇ ਵਾਲਿਆਂ ਨੂੰ ਕਿੰਨੇ ਅਧਿਕਾਰ ਦਿੱਤਾ ਧੀ ਤੇ ਵਾਰ ਨਹੀਂ ਕਰਨਾ ਬੱਚੇ ਤੇ ਵਾਰ ਨਹੀਂ ਕਰਨਾ ਨੇ ਹੱਥੇ ਤੇ ਵਾਰ ਨਹੀਂ ਕਰਨਾ ਪਰ ਇਹਨੂੰ ਕਿੰਨੇ ਅਥਾਰਟੀ ਦਿੱਤੀ ਵੀ ਤੈਨੂੰ ਵਾਰ ਕਰਨ ਦੀ ਤੂੰ ਕਹਿੰਦਾ ਕਿਰਪਾਨ ਪਾਣੀ ਜਾਣਦਾ ਤਾਂ ਮੈਂ ਚਲਾਉਣੀ ਵੀ ਜਾਣਦਾ ਸੁਵਿਧਾ ਨੇ ਹੱਤਿਆਂ ਤੇ ਮੇਰੇ ਮੇਰੇ ਪਿੱਠ ਤੇ ਵਾਰ ਕੀਤਾ ਨਾ ਵਿਸਾਖੀ ਵਾਲਾ ਦਿਨ ਇਤਿਹਾਸ ਇਹ ਦੁਸਤ ਭੁੱਲ ਗਿਆ ਕੀ ਸੇਵਾ ਦੇ ਧੰਸੇ ਚ ਮੈਨੂੰ ਬੁਲਾਇਆ ਤੇ ਉਥੇ ਤੂੰ ਹਰਕਤ ਕੀਤੀ ਤੇ ਤੂੰ ਪਿੱਠ ਤੇ ਵਾਰ ਨਹੀਂ ਕੀਤਾ ਤੇ ਹੋਰ ਕੀ ਕੀਤਾ ਤੂੰ ਦੁੱਧ ਦਾ ਤੋਤਾ ਤੁਰਿਆ ਫਿਰਦਾ ਕਿੰਨੀਆਂ ਕੁੜੀਆਂ ਨਾਲ ਬਲਾਤਕਾਰ ਕੀਤੇ ਆ ਕਿਹੜੀ ਦਫ਼ਤਰ ਚ ਕੁੜੀ ਛੱਡੀ ਤੂੰ ਸਾਰੀਆਂ ਵੇਖ ਗਈਆਂ ਤੇਰੇ ਅੱਗੇ ਜਿਹੜੀ ਸਾਰੀਆਂ ਕਿੰਨੀਆਂ ਕੁੜੀਆਂ ਸੀ ਜਿਹੜੀਆਂ ਚਾਰ ਸੀਗੀਆਂ ਮੈਂ ਨਾਮ ਨਹੀਂ ਲੈਣਾ ਚਾਹੁੰਦੀ ਉਹ ਬੱਚੀਆਂ ਸੀਗੀਆਂ ਉਹਨਾਂ ਉਹ ਕਹਿੰਦੀਆਂ ਵੀ ਆ ਹਮ ਆਕੇ ਸਾਥ ਹੈ ਹਮ ਆਪਕੇ ਸਾਥ ਹੈ ਆਵਾਜ਼ ਉਠਾਓ ਤੇ ਆਵਾਜ਼ ਉਠਾਉਣ ਵਾਲੀਆਂ ਮੁੜ ਕੇ ਭੱਜ ਗਈਆਂ ਉਹ ਮੈਨੂੰ ਨਹੀਂ ਪਤਾ ਕਿਉਂ ਭੱਜੀਆਂ ਇਹ ਕੌਰ ਸੀਗੀ ਤਾਂ ਖੜੀ ਰਹੀ ਐ ਠੀਕ ਹੈ ਨਾ ਮਾਤਾ ਭਾਗੋ ਦੀਆਂ ਹੀ ਵਾਰਸਾਂ ਮਾਤਾ ਭਾਗੋ ਤੇ ਜਿਹੜਾ ਨਾਮ ਲੈਂਦੇ ਆ ਨਾ ਜਿੱਦਾਂ ਕੌਰ ਤੇ ਕੌਰ ਦਾ ਇਤਿਹਾਸ ਪੜ ਕੇ ਵੇਖ ਕਿੰਨਾ ਤਗੜਾ ਇਤਿਹਾਸ ਐ ਜੇ ਕਮਲ ਨੂੰ ਨਹੀਂ ਸੀ ਪਤਾ ਆਪਣਿਆਂ ਨੂੰ ਤਾਂ ਕਹਿੰਦਾ ਮੈਂ ਅੰਮ੍ਰਿਤਧਾਰੀ ਆ ਤੈਨੂੰ ਕਿਹੜੀ ਗੱਲ ਦਾ ਪਤਾ ਸੀ ਇਹ 도ਗਲਾ ਇਹ ਪੂਸ਼ਕ ਮੋਂਦਾ ਫਿਰਦਾ ਕਦੀ ਪੂਸ਼ਮਾ ਰ ਉਥੇ ਕਦੀ ਉਥੇ ਕਦੀ ਕਿਤੇ ਕਦੀ ਕਿਤੇ ਇਹ ਕਿਹੜੇ ਜਥੇ ਬੰਦੀ ਦਾ ਆ ਇਹ ਆਵੇ ਸਾਹਮਣੇ ਦੱਸਿਆ ਸੀ ਵੀ ਤੁਹਾਨੂੰ ਧਮਕੀਆਂ ਵੀ ਦਿੱਤੀਆਂ ਗਿਆ ਕੀ ਧਮਕੀਆਂ ਨੇ ਜਿਹੜੀਆਂ ਉਹ ਦਿੱਤੀਆਂ ਗਿਆ ਗੁਰੂ ਸਾਹਿਬ ਦੇ ਨੀਲੇ ਬਾਣੇ ਦੇ ਵਿੱਚ ਸ਼ੈਤਾਨ ਵੜਿਆ ਸੀ ਇਹ ਇਹ ਸ਼ੈਤਾਨ ਹੈ ਇਹ ਆਂਦਾ ਨਾ ਵੀ ਸਿੱਖ ਨੂੰ ਸਿੰਘ ਦਾ ਤੇ ਇਹ ਕੰਮ ਹੀ ਨਹੀਂ ਕਰ ਸਕਦੇ ਇੱਕ ਵੀਡੀਓ 'ਚ ਇੱਕ ਤੁਹਾਡੇ ਵਰਗੇ ਵੀਰ ਨੇ ਕਿਹਾ ਕਹਿੰਦਾ ਉਹ ਤਾਂ ਐਡੀ ਵਧੀਆ ਗੱਲ ਕਰ ਰਿਹਾ ਵੀ ਨੀਲੇ ਬਾਣੇ ਵਾਲਾ ਤੇ ਉਹ ਆ ਨਹੀਂ ਕਰ ਸਕਦਾ ਆ ਨਹੀਂ ਕਰ ਸਕਦਾ ਮੈਂ ਕਿਹਾ ਉਹ ਤਾਂ ਸੱਚ ਬੋਲ ਰਿਹਾ ਇੱਕ ਪਾਸੇ ਹਰਜੀਤ ਸੱਚ ਬੋਲ ਰਿਹਾ ਨਹੀਂ ਕਰਦੇ ਇਹ ਸਿੰਘ ਹੈ ਹੀ ਨਹੀਂ ਸੀ ਤੇ ਤਾ ਹੀ ਨੇ ਕੰਮ ਕੀਤਾ ਮੈਨੂੰ ਐਸੇ ਗੱਲ ਦੀ ਤੇ ਮੇਰੇ ਅੰਦਰ 'ਚ ਅੱਗ ਲੱਗੀ ਪਈ ਮੇਰਾ ਖੂਨ ਖੌਲ ਰਿਆ ਕਿਹੜੀ ਧੀ ਦੀ ਗੱਲ ਕਰਦਾ ਮੈਂ ਰੰਗ ਰੇਟਿਆਂ ਦੀ ਧੀ ਮੈਂ ਪੰਜਾਬ ਦੀ ਧੀ ਮੈਂ ਧੀ ਨਹੀਂ ਸੀ ਇਨੇ ਕਿਉਂ ਵਾਈਟਾ ਤਗੜਾ ਮੇਰੇ ਨਾਲ ਕਰਮ ਕਰ ਗਲਤ ਕੀਤਾ ਕਿਉਂ ਨਹਿਤੀ ਨਹੀਂ ਸੀ ਮੈਂ ਜਥੇਬੰਦੀਆਂ ਨੂੰ ਹੱਥ ਜੋੜ ਕੇ ਬੇਨਤੀ ਕਰਦੀ ਆ ਪ੍ਰਸ਼ਾਸਨ ਨੂੰ ਬੇਨਤੀ ਕਰਦੀ ਆ ਕਿ ਇਹ ਜੇ ਕਹਿ ਰਿਹਾ ਇਹਦੇ ਤੋਂ ਬਚਾਓ ਧੀਆਂ ਨੂੰ ਇਹਦਾ ਤੋਂ ਬਚਾਓ ਬਲਾਤਕਾਰੀ ਤੋਂ ਪਤਾ ਨਹੀਂ ਕਿੰਨਿਆਂ ਦੇ ਘਰ ਹੋਰ ਵੀ ਬਰਬਾਦ ਕਰੂਗਾ ਇਹ ਇਹ ਤਾਂ ਬਲਾਤਕਾਰੀ ਆ ਇਹਦੇ ਕੋਲ ਕੌਣ ਸੇਫ ਹੈ ਇਹਦੀ ਦਫ਼ਤਰ ਚ ਕੋਈ ਸੇਫ ਸੀਗੀ ਘੌਂਕਣੀ ਵਾਲਾ ਏ ਗੁੱਚੜ ਹਰਜੀਤਾ ਗੁੱਚੜ ਪਿੰਡ ਰਸੂਲਪੁਰ ਨੇੜੇ ਮਰੰਡਾ ਸੋਸ਼ਲ ਮੀਡੀਆ ਤੇ ਮਸ਼ਹੂਰ ਭਾਬੀ ਕਮਲ ਕੌਰ ਦੇ ਕਤਲ ਤੋਂ ਬਾਅਦ ਦੋ ਧਿਰਾਂ ਨੇ ਜੜੀਆਂ ਉਹ ਆਮੋ ਸਾਹਮਣੇ ਹੁੰਦੀਆਂ ਦਿਖਾਈ ਦੇ ਰੀਆਂ ਨੇ ਇੱਕ ਧਿਰ ਦੇ ਵੱਲੋਂ ਇਸ ਕਤਲ ਦੀ ਹਮਾਇਤ ਕੀਤੀ ਜਾ ਰਹੀ ਹੈ ਕਿ ਧਿਰ ਦੇ ਵੱਲੋਂ ਇਸ ਕਤਲ ਦਾ ਵਿਰੋਧ ਆ ਜਿਹੜਾ ਉਹ ਕੀਤਾ ਜਾ ਰਿਹਾ ਹੈ ਤਾਂ ਵਿਰੋਧ ਕਰਨ ਵਾਲਿਆਂ ਵਿੱਚ ਇੱਕ ਨਾਮ ਬਾਬਾ ਹਰਜੀਤ ਸਿੰਘ ਰਸੂਲਪੁਰ ਦਾ ਵੀ ਆਉਂਦਾ ਹੈ ਤਾਂ ਉਹਨਾਂ ਦੇ ਵੱਲੋਂ ਬੀਤੇ ਦਿਨ ਇੱਕ ਬਿਆਨ ਆ ਜਿਹੜਾ ਉਹ ਜਾਰੀ ਕੀਤਾ ਜਾਂਦਾ ਹੈ ਜਿਸ ਤੋਂ ਬਾਅਦ ਇਹ ਗੱਲ ਆਖੀ ਜਾਂਦੀ ਹੈ ਕਿ ਅਗਰ ਕਿਸੇ ਵੀ ਦੀ ਭੈਣ ਨੂੰ ਕੋਈ ਤੰਗ ਪਰੇਸ਼ਾਨ ਕਰਦਾ ਏ ਤਾਂ ਉਹ ਉਹਨਾਂ ਨਾਲ ਸੰਪਰਕ ਕਰਨ ਤਾਂ ਬਾਬਾ ਹਰਜੀਤ ਸਿੰਘ ਰਸੂਲਪੁਰ ਦੇ ਉੱਤੇ ਖੁਦ ਦੇ ਉੱਤੇ ਗੰਭੀਰ ਦੋਸ਼ ਤੇ ਜਿਹੜੇ ਉਹ ਲੱਗੇ ਨੇ ਤਾਂ ਦੋਸ਼ ਲਗਾਉਣ ਵਾਲੇ ਸਾਡੇ ਨਾਲ ਨੇ ਬਲਤ ਕਰਦੇ ਗੰਭੀਰ ਦੋਸ਼ ਤੇ ਜਿਹੜੇ ਬਾਬਾ ਹਰਜੀਤ ਸਿੰਘ ਰਸੂਲਪੁਰ ਦੇ ਉੱਤੇ ਲੱਗੇ ਨੇ ਅਤੇ ਨਾਲ ਹੀ ਉਹਨਾਂ ਦੇ ਖਿਲਾਫ ਐਫ ਆਈ ਆਰ ਆ ਜਿਹੜੀ ਉਹ ਦਰਜ ਕਰਵਾਈ ਗਈ ਹੈ ਤਾਂ ਇਸ ਦੋਸ਼ਬੰਦੀ ਬੀਬੀ ਜੀ ਸਾਡੇ ਨਾਲ ਨੇ ਉਹਨਾਂ ਨਾਲ ਗੱਲਬਾਤ ਕਰਦੇ ਆ ਤਾਂ ਇਹ ਕੀ ਪੂਰਾ ਮਾਮਲਾ ਹੈ ਜਿਹੜੇ ਤੁਸੀਂ ਦੋਸ਼ ਨੇ ਜਿਹੜੇ ਉਹ ਹਰਜੀਤ ਸਿੰਘ ਰਸੂਲਪੁਰ ਤੇ ਲਗਾਏ ਨੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਕਿਹੜੇ ਹਰਜੀਤ ਸਿੰਘ ਦੀ ਗੱਲ ਕਰ ਰਹੇ ਹੋ ਸਿੰਘ ਨਾ ਸ਼ਬਦ ਬੋਲੋ ਹਰਜੀਤ ਕਿਹੜੇ ਹਰਜੀਤ ਦੀ ਗੱਲ ਕਰਦੇ ਹੋ ਬੱਬਾ ਹਰਜੀਤ ਸਿੰਘ ਸੂਲਪੁਰ ਹਰਜੀਤ ਪੁਚੜ ਕਿਹੜੇ ਪੰਜਾਬ ਦੀ ਉਹ ਗੱਲ ਕਰਦਾ ਕਿਹੜੇ ਧੀ ਦੀ ਗੱਲ ਕਰਦਾ ਕਿਹੜੇ ਬੱਚਿਆਂ ਦੀ ਗੱਲ ਕਰਦਾ ਓ ਇਹ ਦੱਸੋ ਮੈਨੂੰ ਕੀ ਦੀ ਗੱਲ ਕਾਦੀ ਕਰਦਾ ਓ ਕਹਿੰਦਾ ਕਿ ਮੈਂ ਧੀਆ ਨੂੰ ਬਚਾਉਣਾ ਮੈਂ ਧੀਆ ਦੇ ਨਾਲ ਖੜਦਾ ਪੰਜਾਬ ਦੇ ਮੈਂ ਨਾਲ ਕਿਹੜੇ ਪੰਜਾਬ ਦੀ ਇਹ ਗੱਲ ਕਰਦਾ ਅੱਜ ਤੋਂ ਕੁਝ ਸਮਾਂ ਪਹਿਲਾਂ ਤੇ ਇਹ ਕਹਿੰਦਾ ਸੀ ਮੈਂ ਪੰਜਾਬ 'ਚ ਜਨਮ ਲੈ ਕੇ ਮੈਨੂੰ ਸ਼ਰਮ ਮਹਿਸੂਸ ਆਉਂਦੀ ਆ ਤੇ ਮੇਰੀ ਪਹਿਲਾ ਵੀ ਵੀਡੀਓ ਮੈਂ ਕੀਤੀ ਸੀ ਕਿ ਮੇਰੀ ਇੰਟਰਵਿਊ ਹੋਈ ਸੀ ਵੀ ਦਰਜਣ ਨਿਆਣਿਆਂ ਦੀ ਪੈਦਾ ਕਰਕੇ ਅੱਜ ਤੈਨੂੰ ਪੰਜਾਬ ਤੇ ਆਪ ਪੈਦਾ ਹੋ ਕੇ ਤੇ ਤੈਨੂੰ ਸ਼ਰਮ ਆਉਣ ਲੱਗ ਗਈ ਬੁੱਚੜਾ ਤੂੰ ਕੀ ਕੀਤਾ ਤੂੰ ਆਪਣੀ ਗੱਲ ਦੱਸ ਵੀ ਤੂੰ ਕੀ ਕੀਤਾ ਜੀ ਜਿਹੜੇ ਦੋਸਤ ਤੁਸੀਂ ਬਾਬਾ ਹਰਜੀਤ ਸਿੰਘ ਫੂਲਪੁਰ ਤੇ ਲਗਾਏ ਨੇ ਉਹ ਕੀ ਪੂਰਾ ਮਾਮਲਾ ਏ ਤੇ ਕਿਸ ਤਰ੍ਹਾਂ ਤੁਸੀਂ ਉਹਨਾਂ ਦੇ ਸੰਪਰਕ ਵਿੱਚ ਆਏ ਸੀ ਉਹਨਾਂ ਦੇ ਸੰਪਰਕ 'ਚ ਆਏ ਵੀਰ ਜੀ 5 ਸਾਲ ਹੋ ਗਏ ਮੈਨੂੰ ਇੰਟਰਵਿਊ ਕਰਦੇ ਨੂੰ ਤਕਰੀਬਨ ਸਭ ਜਨਤਾ ਨੇ ਸੁਣ ਚੁੱਕਿਆ ਕਿ ਅਸੀਂ ਉਹਦੇ ਸੰਪਰਕ 'ਚ ਕਿਵੇਂ ਆਏ ਠੀਕ ਹੈ ਨਾ ਹੁਣ ਆਪਾਂ ਅੱਜ ਦਾ ਮੁੱਦਾ ਲੈ ਕੇ ਚੱਲੀਏ ਕਿ ਅਸੀਂ ਕਿਵੇਂ ਉਹਦੇ ਸੰਪਰਕ 'ਚ ਆਏ ਕਿਵੇਂ ਅਸੀਂ ਉਹਨੂੰ ਮਿਲੇ ਉਹ ਸਾਰਾ ਕੁਝ ਜਨਤਾ ਕੋਲ ਹੋ ਚੁੱਕਾ ਹੈ ਗੱਲ ਤੇ ਅੱਜ ਦੀ ਆ ਗਈ ਨਾ ਇਹ ਕਹਿੰਦਾ ਕਿ ਨੀਲੇ ਬਾਣੇ ਵਾਲਿਆਂ ਨੂੰ ਕਿੰਨੇ ਅਧਿਕਾਰ ਦਿੱਤਾ ਧੀ ਤੇ ਵਾਰ ਨਹੀਂ ਕਰਨਾ ਬੱਚੇ ਤੇ ਵਾਰ ਨਹੀਂ ਕਰਨਾ ਨੇ ਹੱਥੇ ਤੇ ਵਾਰ ਨਹੀਂ ਕਰਨਾ ਪਰ ਇਹਨੂੰ ਕਿੰਨੇ ਅਥਾਰਟੀ ਦਿੱਤੀ ਸੀ ਵੀ ਤੈਨੂੰ ਵਾਰ ਕਰਨ ਦੀ ਤੂੰ ਕਹਿੰਦਾ ਗਰਪਾਣ ਪਾਉਣੀ ਜਾਣਦਾ ਤਾਂ ਮੈਂ ਚਲਾਉਣੀ ਵੀ ਜਾਣਦਾ ਘੋੜਾ ਦੱਬਣ ਦਾ ਟਾਈਮ ਨਹੀਂ ਲੱਗਦਾ ਤੈਨੂੰ ਕਿਹਨੇ ਤੈਨੂੰ ਕਿਹਨੇ ਅਥਾਰਟੀ ਦਿੱਤੀ ਸੀ ਤੂੰ ਵੀ ਤੇਨੇ ਹੱਤਿਆਂ ਤੇ ਮੇਰੇ ਮੇਰੇ ਪਿੱਠ ਤੇ ਵਾਰ ਕੀਤਾ ਨਾ ਵਿਸਾਖੀ ਵਾਲਾ ਦਿਨ ਇਤਿਹਾਸ ਇਹ ਦੁਸ਼ਟ ਭੁੱਲ ਗਿਆ ਸੀ ਇਹ ਰਜੀਤਾ ਗੁੱਚੜ ਵੀ ਗੱਲ ਕਰਦੀ ਕਿ ਇਹ ਇਤਿਹਾਸ ਭੁੱਲ ਗਿਆ ਸੀ ਵਿਸਾਖੀ ਵਾਲੇ ਦਿਨ ਆਪੋ ਅਮਰਤ ਤਿਆਰ ਕੀਤਾ ਜਾਂਦਾ ਸਾਡਾ ਸਿੱਖ ਇਤਿਹਾਸ ਕਿੱਡਾ ਵੱਡਾ ਇਤਿਹਾਸ ਹੈ ਸਾਡਾ ਤੇ ਇਹਨੇ ਉਸ ਦਿਨ ਕਰਤੂਤ ਜੜੀ ਕੀਤੀ ਸੇਵਾ ਦੇ ਝੰਸੇ 'ਚ ਮੈਨੂੰ ਬੁਲਾਇਆ ਤੇ ਉਹਦੇ ਤੂੰ ਹਰਕਤ ਕੀਤੀ ਤੇ ਤੂੰ ਪਿੱਠ ਦੇ ਵਾਰ ਨਹੀਂ ਕੀਤਾ ਤੇ ਹੋਰ ਕੀ ਕੀਤਾ ਤੂੰ ਦੁੱਧ ਦਾ ਤੋਤਾ ਤੁਰਿਆ ਫਿਰਦਾ ਕਿੰਨੀਆਂ ਕੁੜੀਆਂ ਨਾਲ ਬਲਾਤਕਾਰ ਕੀਤੇ ਆ ਕਿਹੜੀ ਦਫ਼ਤਰ ਚ ਕੁੜੀ ਛੱਡੀ ਤੂੰ ਸਾਰੀਆਂ ਵੇਖ ਗਈਆਂ ਤੇਰੇ ਅੱਗੇ ਜਿਹੜੀ ਸਾਰੀਆਂ ਕਿੰਨੀਆਂ ਕੁੜੀਆਂ ਸੀ ਜਿਹੜੀਆਂ ਚਾਰ ਸੀਗੀਆਂ ਮੈਂ ਨਾਮ ਨਹੀਂ ਲੈਣਾ ਚਾਹੁੰਦੀ ਉਹ ਬੱਚੀਆਂ ਸੀਗੀਆਂ ਉਹਨਾਂ ਉਹ ਕਹਿੰਦੀਆਂ ਵੀ ਆ ਹਮ ਆਪਕੇ ਸਾਥ ਹੈ ਹਮ ਆਪਕੇ ਸਾਥ ਹੈ ਆਵਾਜ਼ ਉਠਾਓ ਤੇ ਆਵਾਜ਼ ਉਠਾਉਣ ਵਾਲੀਆਂ ਮੁੜ ਕੇ ਭੱਜ ਗਈਆਂ ਉਹ ਮੈਨੂੰ ਨਹੀਂ ਪਤਾ ਕਿਉਂ ਭੱਜੀਆਂ ਇਹ ਕੌਰ ਸੀਗੀ ਤਾਂ ਖੜੀ ਰਹੀ ਐ ਠੀਕ ਹੈ ਨਾ ਜੇ ਕੌਰ ਦਾ ਇਸਤੇਮਾਲ ਕੋਈ ਵੀ ਕਰੇਗਾ ਤਾਂ ਉਹਦਾ ਇਹੀ ਹਸ਼ਰ ਹੋਏਗਾ ਠੀਕ ਹੈ ਕਿਹੜੀ ਕੌਰ ਦੀ ਗੱਲ ਕਰਦੇ ਉਹ ਕੌਰ ਦੀ ਗੱਲ ਕਰਦੇ ਜਿਨ੍ਹਾਂ ਨੇ ਆਪਣੇ ਬੱਚਿਆਂ ਦੀਆਂ ਆਂਦਰਾ ਗਲਾਂ 'ਚ ਹਾਰ ਪਵਾਏ ਜਿਨ੍ਹਾਂ ਨੇ ਜੰਗ ਜਿੱਤੇ ਮਾਤਾ ਭਾਗੋ ਦੀਆਂ ਹੀ ਵਾਰਸਾਂ ਮਾਤਾ ਭਾਗੋ ਦੇ ਜਿਹੜਾ ਨਾਮ ਲੈਂਦੀਆਂ ਨਾ ਜਿੱਦਾਂ ਕੌਰ ਤੇ ਕੌਰ ਦਾ ਇਤਿਹਾਸ ਪੜ ਕੇ ਵੇਖ ਕਿੰਨਾ ਤਗੜਾ ਇਤਿਹਾਸ ਹੈ ਜੇ ਕਮਲ ਨੂੰ ਨਹੀਂ ਸੀ ਪਤਾ ਆਪਣਾ ਨੂੰ ਤਾਂ ਕਹਿੰਦਾ ਮੈਂ ਅੰਮ੍ਰਿਤਧਾਰੀ ਆ ਤੈਨੂੰ ਕਿਹੜੀ ਗੱਲ ਦਾ ਪਤਾ ਸੀ ਇਹਨੂੰ ਤਾਂ ਕਿਸੇ ਗੱਲ ਦਾ ਹੀ ਨਹੀਂ ਪਤਾ ਇਹ ਕਿਹੜਾ ਕੌਣ ਇਹਨੂੰ ਕਿਹੜਾ ਕਿਹੜਾ ਜਥੇਵੰਦੀ ਆਂਦਾ ਵੀ ਮੈਂ ਜਥੇਦਾਰਾਂ ਦੇ ਗੱਡੀ ਤੇ ਲਗਵਾਉਂਦਾ ਮੈਂ ਤਾਂ ਸਾਰੇ ਜਥੇਦਾਰਾਂ ਦੇ ਵੀਰਾਂ ਦੇ ਅੱਗੇ ਬੇਨਤੀ ਕਰਦੀ ਆਂ ਹੱਥ ਜੋੜ ਕੇ ਵੀ ਕਿਹੜਾ ਜਥੇਵੰਦੀ ਦਾ ਇਹ ਹੈਗਾ ਇਹ ਇਹ 도ਗਲਾ ਇਹ ਪੂਸ਼ਕ ਮਾਉਂਦਾ ਫਿਰਦਾ ਕਦੀ ਪੂਸ਼ਮਾ ਰੋਥੇ ਕਦੀ ਉਥੇ ਕਦੀ ਕਿਤੇ ਕਦੀ ਕਿਤੇ ਇਹ ਕਿਹੜੇ ਜਥੇਵੰਦੀ ਦਾ ਆ ਇਹ ਆਵੇ ਸਾਹਮਣੇ ਇਹ ਕਹਿੰਦਾ ਮੈਨੂੰ ਵੀ ਜੇ ਕਿਸੇ ਨੂੰ ਤੰਗ ਪਰੇਸ਼ਾਨ ਕੀਤਾ ਤਾਂ ਮੇਰੇ ਨਾਲ ਸੰਪਰਕ ਕਰੋ ਤੁਸੀਂ ਵੀਰ ਜੀ ਸੰਪਰਕ ਕਰੋ ਹੋਰ ਕੁੜੀਆਂ ਵੀ ਜਿਹੜੀਆਂ ਹੋ ਗਈਆਂ ਵਾ ਉਹ ਕਰਦੇ ਨੇ ਤੇ ਆ ਜਾ ਭਈ ਸਾਰੇ ਤੇ ਬਹੁਤ ਤੁਹਾਨੂੰ ਖਤਰਾ ਵਾ ਇੱਥੇ ਤੁਸੀਂ ਵੀਰ ਜੀ ਗੱਲ ਤੇ ਕਰੋ ਪੁੱਛੋ ਉਹਨੂੰ ਬੁਲਾ ਲਓ ਉਹਨੂੰ ਅਸੀਂ ਮੈਂ ਵੀ ਆਉਣ ਨੂੰ ਤਿਆਰ ਹਾਂ ਬੁਲਾ ਲੇ ਜਿੱਥੇ ਆਣਾ ਆ ਜੇ ਤੇ ਤੁਸੀਂ ਦੱਸਿਆ ਸੀ ਕਿ ਤੁਹਾਨੂੰ ਧਮਕੀਆਂ ਵੀ ਦਿੱਤੀਆਂ ਗਈਆਂ ਕੀ ਧਮਕੀਆਂ ਨੇ ਜਿਹੜੀਆਂ ਉਹ ਦਿੱਤੀਆਂ ਗਈਆਂ ਸੀ ਧਮਕੀਆਂ ਇਸ ਤਰ੍ਹਾਂ ਸੀ ਕਿ ਜਿੱਦਣ ਇਹਨੇ ਆਪਣੀ ਕਾਲੀ ਕਰਤੂਤ ਵਿਖਾਈ ਨਾ ਜਿੱਦਣ ਇਹਨੇ ਗੁਰੂ ਸਾਹਿਬ ਦੇ ਨੀਲੇ ਬਾਣੇ ਦੇ ਵਿੱਚ ਸ਼ੈਤਾਨ ਵੜਿਆ ਸੀ ਇਹ ਇਹ ਸ਼ੈਤਾਨ ਹੈ ਇਹ ਆਂਦਾ ਨਾ ਵੀ ਸਿੱਖ ਨੂੰ ਸਿੰਘ ਦਾ ਤੇ ਇਹ ਕੰਮ ਹੀ ਨਹੀਂ ਕਰ ਸਕਦੇ ਇੱਕ ਵੀਡੀਓ 'ਚ ਇੱਕ ਤੁਹਾਡੇ ਵਰਗੇ ਵੀਰ ਨੇ ਕਿਹਾ ਕਹਿੰਦਾ ਉਹ ਤੇ ਐਡੀ ਵਧੀਆ ਗੱਲ ਕਰ ਰਿਹਾ ਵੀ ਨੀਲੇ ਬਾਣੇ ਵਾਲਾ ਤੇ ਉਹ ਆ ਨਹੀਂ ਕਰ ਸਕਦਾ ਆ ਨਹੀਂ ਕਰ ਸਕਦਾ ਮੈਂ ਕਿਹਾ ਉਹ ਤਾਂ ਸੱਚ ਬੋਲ ਰਿਹਾ ਇੱਕ ਪਾਸੇ ਹਰਜੀਤ ਸੱਚ ਬੋਲ ਰਿਹਾ ਨਹੀਂ ਕਰਦੇ ਇਹ ਸਿੰਘ ਹੈ ਹੀ ਨਹੀਂ ਸੀ ਤੇ ਤਾਂ ਹੀ ਇਹਨੇ ਇਹ ਕੰਮ ਕੀਤਾ ਇਹ ਤਾਂ ਬਾਣੇ ਦੇ ਵਿੱਚ ਸ਼ੈਤਾਨ ਸੀ ਜੇ ਬਾਣੇ ਦੇ ਵਿੱਚ ਇਨਸਾਨ ਹੁੰਦਾ ਬੰਦਾ ਹੁੰਦਾ ਗੁਰੂ ਦਾ ਸਿੱਖ ਹੁੰਦਾ ਤੇ ਇਹ ਨਾ ਕਰਦਾ ਇਹ ਤਾਂ ਸਿੰਘ ਹੈ ਹੀ ਨਹੀਂ ਇਹ ਤਾਂ ਕਰੂਗਾ ਕੋਡ ਦੇ ਵਿੱਚ ਜਿਹੜਾ ਕੇਸ ਚੱਲ ਰਿਹਾ ਏ ਉਸ ਦੀ ਕਾਰਵਾਈ ਕਿੱਥੇ ਪਹੁੰਚੀ ਹੈ ਉਹ ਤੇ ਵੀਰ ਜੀ ਕਾਰਵਾਈ ਆਪਣੀ ਇਦਾਂ ਹੈ ਕਿ ਪਹਿਲਾਂ ਮੈਨੇ ਥੋੜਾ ਕਰਾ ਕੇ ਨਾ ਵਕੀਲ ਨੇ ਸੈਨ ਤੇ ਮੇਰੇ ਨਾਲ ਗਲਤ ਮੇਰੇ ਇਸਤੇਮਾਲ ਕੀਤੇ ਗਏ ਸੈਨ ਮੈਨੂੰ ਥੋੜਾ ਜਿਹਾ ਉਥੇ ਟੜਕਾ ਲਾਇਆ ਆ ਯਾਨੀ ਕਿ ਇਹਨੇ ਇਦਾਂ ਕਦੀ ਪਾਵਰ ਆਪਣੀ ਵਿਖਾਈ ਆ ਕਿ ਇੱਕਰ ਐਫ ਆਈ ਆਰ ਰੱਦ ਕਰਨ ਦੀ ਕੋਸ਼ਿਸ਼ ਕਰ ਦਿੱਤੀ ਕਿ ਪੂਰੀ ਪਰ ਆਪਾਂ ਦੁਬਾਰਾ ਸਾਰਾ ਕੁਝ ਜਿਹੜੇ ਹੈਗਾ ਇਨਕੁਆਰੀ ਚੱਲ ਰਹੀ ਹੈ ਮੇਰੀ 7ਵੇਂ ਮਹੀਨੇ ਦੀ 11 ਤਰੀਕ ਹੈ ਸਭ ਕੁਝ ਹੈ ਮੇਰੇ ਕੋਲ ਉਹ ਅਗਲੀ ਤਰੀਕ ਆਪਾਂ ਫੇਰ ਜਾਵਾਂਗੇ ਪੁੱਛਾਂਗੇ ਜੀ ਤਾਂ ਪੁਲਿਸ ਨੇ ਚੰਡੀਗੜ੍ਹ ਦੀ ਨੇ ਹਰਜੀਤ ਸਿੰਘ ਉਸੂਲਪੁਰ ਤੇ ਕੀ ਕਾਰਵਾਈ ਤੁਹਾਡੇ ਕੇਸ ਚ ਹੁਣ ਤੱਕ ਕੀਤੀ ਆ ਦੇਖੋ ਜੀ ਇਹਨੇ ਉਹਦੇ ਨੇ ਕਹਿਤਾ ਸੀ ਕਹਿੰਦਾ ਵੀ ਪੁਲਿਸ ਤਾਂ ਮੇਰੀਆਂ ਜੇਬਾਂ 'ਚ ਆ ਤੇ ਜੱਜ ਤੇ ਵਕੀਲ ਨੂੰ ਖਰੀਦਣ ਦੀ ਮੈਂ ਔਕਾਤ ਰੱਖਦਾ ਠੀਕ ਐ ਜਿਹੜੀ ਉਹਨੇ ਕਹੀ ਸੀ ਉਹ ਗੱਲ ਪੂਰੀ ਹੋ ਗਈ ਮੈਂ ਜਦੋਂ ਥਾਣੇ 'ਚ ਜਾਂਦੀ ਸੀ ਹਾਰੰਗਪੁਰ ਚੰਡੀਗੜ੍ਹ ਥਾਣੇ 'ਚ ਮੇਰੀ ਜਿਹੜੀ ਆਈਓ ਸੀਗੀ ਆਈਓ ਦੇ ਕੋਲ ਬਹਿ ਕੇ ਇਹ ਬਲਾਤਕਾਰ ਹੀ ਚਾਹ ਕਹਿੰਦਾ ਤੇ ਮੈਂ ਬਾਹਰ ਬੈਠੀ ਆ ਇਹਨੂੰ ਤੁਸੀਂ ਕੀ ਸਮਝੋਗੇ ਇਹਨਾਂ ਨੂੰ ਪੱਕੀ ਸਮਝ ਸਕਦੇ ਹੁਣ ਕੀ ਕਿਦਾਂ ਬੋਲਾਂ ਕੀ ਕੀ ਦੱਸਾਂ ਮੈਂ ਇਹ ਤਾਂ ਕੀ ਸਮਝ ਸਕਦੇ ਵੀ ਇਹ ਰਲਿਆ ਸੀ ਨਾ ਉਹਨਾਂ ਨਾਲ ਮੈਂ ਤਾਂ ਹੀ ਬਾਹਰ ਸੀਗੀ ਤੇ ਇਹ ਲੱਡੂਆਂ ਨਾਲ ਚਾਹ ਪੀਂਦਾ ਸੀ ਬਲਾਤਕਾਰੀ ਕਦੀ ਵੇਖਿਆ ਤੁਸੀਂ ਦੋਸ਼ੀ ਚਾਹ ਪੀਂਦਾ ਆਈਓ ਦੇ ਕੋਲ ਬੈਠਾ ਇਹ ਚਾਹ ਪੀਂਦਾ ਸੀ ਅੰਦਰ ਤਾਂ ਜਿਹੜੀ ਇਸ ਦੇ ਵੱਲੋਂ ਵੀਡੀਓ ਜਾਰੀ ਕੀਤੀ ਗਈ ਸੀ ਕਮਲਕੌਰ ਦੇ ਕਤਲ ਤੋਂ ਬਾਅਦ ਅਮਰਪਾਲ ਸਿੰਘ ਮਹਿਰੋਂ ਬਾਰੇ ਕੁਝ ਗੱਲਾਂ ਨੇ ਜਿਹੜੀਆਂ ਉਹ ਕੀਤੀਆਂ ਗਈਆਂ ਸੀ ਤੇ ਇਹ ਗੱਲ ਕਹੀ ਕਿ ਇਸੀ ਕੇ ਅਗਰ ਪੰਜਾਬ ਦੀਆਂ ਬੱਚੀਆਂ ਨੂੰ ਪੰਜਾਬ ਦੀਆਂ ਧੀਆਂ ਪੈਣਾ ਨੂੰ ਕੋਈ ਤੰਗ ਕਰਦਾ ਏ ਤਾਂ ਤੁਸੀਂ ਜਿਹੜਾ ਕਿਰਦਾਰ ਦੱਸ ਰਹੇ ਹੋ ਉਹ ਤਾਂ ਇਹਨਾਂ ਗੱਲਾਂ ਤੋਂ ਬਿਲਕੁਲ ਉਲਟ ਹੈ ਇੱਕ ਮੈਨੂੰ ਐਸੇ ਗੱਲ ਆਦੀ ਤੇ ਮੇਰੇ ਅੰਦਰ ਚ ਅੱਗ ਲੱਗੀ ਪਈ ਮੇਰਾ ਖੂਨ ਖੌਲ ਰਿਆ ਕਿਹੜੀ ਧੀ ਦੀ ਗੱਲ ਕਰਦਾ ਮੈਂ ਰੰਗ ਰੇਟਿਆਂ ਦੀ ਧੀ ਮੈਂ ਪੰਜਾਬ ਦੀ ਧੀ ਮੈਂ ਧੀ ਨਹੀਂ ਸੀ ਇਹਨੇ ਕਿਉਂ ਵਾੜਾ ਤਕੜਾ ਮੇਰੇ ਨਾਲ ਕਰਮ ਗਲਤ ਕੀਤਾ ਕਿਉਂ ਨਾ ਧੀ ਨਹੀਂ ਸੀ ਕਿਹੜੀਆਂ ਬੇਟੀਆਂ ਮੈਂ ਆਂਦੀ ਆਪਣਾ ਸਾਰਾ ਜਥੇਬੰਦੀਆਂ ਨੂੰ ਹੱਥ ਜੋੜ ਕੇ ਬੇਨਤੀ ਕਰਦੀ ਆਂ ਪ੍ਰਸ਼ਾਸਨ ਨੂੰ ਬੇਨਤੀ ਕਰਦੀ ਆਂ ਕਿ ਇਹ ਜੇ ਕਹਿ ਰਿਹਾ ਇਹਦੇ ਤੋਂ ਬਚਾਓ ਧੀਆਂ ਨੂੰ ਇਹਦੇ ਤੋਂ ਬਚਾਓ ਬਲਾਤਕਾਰੀ ਤੋਂ ਪਤਾ ਨਹੀਂ ਕਿੰਨਿਆਂ ਦੇ ਘਰ ਹੋਰ ਵੀ ਬਰਬਾਦ ਕਰੂਗਾ ਇਹ ਤੇ ਬਲਾਤਕਾਰੀ ਇਹਦੇ ਕੋਲ ਕੌਣ ਸੇਫ ਹੈ ਇਹਦੀ ਦਫਤਰ ਚ ਕੋਈ ਸੇਫ ਸੀਗੀ ਧੌਂਕਣੀ ਵਾਲਾ ਏ ਬੁੱਚੜ ਹਰਜੀਤਾ ਬੁੱਚੜ ਪਿੰਡ ਰਸੂਲਪੁਰ ਨੇੜੇ ਮਰੰਡਾ ਅਗਰ ਗੱਲ ਕੀਤੀ ਜਾਵੇ ਤੁਸੀਂ ਕਿਹਾ ਕਿ ਇਸ ਦੇ ਦਫ਼ਤਰ ਦੇ ਵਿੱਚ ਵੀ ਕੁੜੀਆਂ ਨਾਲ ਗਲਤ ਜਿਹੜਾ ਉਹ ਕੀਤਾ ਗਿਆ ਤਾਂ ਉਹਨਾਂ ਨੇ ਹਾਲੇ ਤੱਕ ਆਵਾਜ਼ ਕਿਉਂ ਨਹੀਂ ਠਾਈ ਕਿਉਂਕਿ ਹੋਰ ਮਾਮਲਾ ਹੈ ਜਿਹੜਾ ਉਹ ਸਾਹਮਣੇ ਨਹੀਂ ਆਇਆ ਸਾਹਮਣੇ ਕਿਉਂ ਨਹੀਂ ਆਇਆ ਉਹ ਪਹਿਲਾਂ ਮੈਨੂੰ ਕਹਿੰਦੇ ਸੀ ਕਿ ਅਸੀਂ ਅਨਮੈਰਿਡ ਆ ਅਸੀਂ ਅਨਮੈਰਿਡ ਆ ਸਾਡੇ ਵਿਆਹ ਹੋਣੇ ਅਸੀਂ ਬਗਾਨਿਆਂ ਘਰਾਂ ਦੇ ਵਿੱਚ ਜਾਣਾ ਇਸ ਕਰਕੇ ਸਾਨੂੰ ਨਾ ਡਰ ਲੱਗਦਾ ਵਾ ਤੁਸੀਂ ਆਪ ਆਵਾਜ਼ ਠਾਓ ਹਮ ਆਪਕੇ ਸਾਥ ਹੈ ਤੇ ਫਿਰ ਸਾਥ ਨਹੀਂ ਦੱਤਾ ਤੁਹਾਡਾ ਨਹੀਂ ਸਾਥ ਦਿੰਦਾ ਉਹ ਫਿਰ ਫਿਰ ਗੱਲ ਉੱਥੇ ਆ ਗਈ ਨਾ ਕੋਰਜ ਤੇ ਫਿਰ ਦੂਜੇ ਫੋਨ ਚ ਫਰਕ ਕੀ ਹੋਇਆ ਜੋ ਇਹ ਬੋਲਦਾ ਨਾ ਇਹ ਅਸੀਂ ਨਹੀਂ ਬੋਲਦੇ ਜੋ ਅਮਰਤ ਨੇ ਕੀਤਾ ਉਹ ਅਮਰਤਪਾਲ ਵੀਰ ਨੇ ਕੀਤਾ ਨਾ ਮੈਰੋ ਨੇ ਉਹਨੇ ਨਹੀਂ ਕੀਤਾ ਉਹਦੇ ਅੰਦਰ ਸ਼ਕਤੀ ਨੇ ਕੀਤਾ ਜੋ ਗੁਰੂ ਸਾਹਿਬ ਦੀ ਖੰਡੇ ਦੀ ਪਾਉਲ ਗਈ ਆ ਉਹ ਉਹਨੇ ਕੀਤਾ ਇਹ ਕਿਸੇ ਦੇ ਵਸ ਦੀ ਗੱਲ ਨਹੀਂ ਕੋਈ ਨਹੀਂ ਕਰ ਸਕਦਾ ਕੁੱਤਾ ਮਾਰ ਨਹੀਂ ਕੁੱਤਾ ਨਹੀਂ ਕੋਈ ਮਾਰ ਸਕਦਾ ਫਿਰ ਉਹਨੇ ਸੋਧਾ ਲਾਇਆ ਹਰਜੀਤ ਸਿੰਘ ਰਸੂਲਪੁਰ ਆਪਣੇ ਆਪ ਨੂੰ ਨਹਿੰਗ ਸਿੰਘ ਦੱਸਦੇ ਨੇ ਤਾਂ ਤੁਸੀਂ ਕਿਸੇ ਪੰਥਕ ਜਥੇਬੰਦੀ ਨਾਲ ਜਾਂ ਫਿਰ ਕਿਸੇ ਪੰਥਕ ਅਦਾਰੇ ਨਾਲ ਸੰਪਰਕ ਨਹੀਂ ਕੀਤਾ ਕਿ ਇਸ ਮਾਮਲੇ ਵਿੱਚ ਮੈਨੂੰ ਇਨਸਾਫ ਦਵਾਇਆ ਜਾਵੇ। ਬਿਲਕੁਲ ਕੀਤਾ ਸੀਗਾ ਰਾਜਾ ਰਾਜ ਸਿੰਘ ਆਪਣੇ ਜੇਜ਼ੇਦਾਰ ਹੈ ਜਿਹੜੇ ਉਹਨਾਂ ਨਾਲ ਹੀ ਬਾਬਾ ਕੁਲਵਿੰਦਰ ਸਿੰਘ ਜੀ ਨਾਲ ਵੀ ਤੇ ਉਹਨਾਂ ਨੇ ਤੇ ਕਾਫੀ ਵਾਰੀ ਵੀਡੀਓ 'ਚ ਵੀ ਗੱਲ ਕੀਤੀ ਹੁਣ ਵੀ ਉਹਨਾਂ ਨੇ ਮੇਰਾ ਬਕਾਇਦਾ ਨਾਮ ਲੈ ਕੇ ਸਪੈਸ਼ਲੀ ਬੋਲਿਆ ਕਿ ਤੂੰ ਤੇ ਅੱਬ ਲਾਤਕਾਰੀ ਆ ਇਹ ਕਹਿੰਦਾ ਨਾ ਮੈਨੂੰ ਬੁਲਾ ਲਿਓ ਜਿਹੜਾ ਤੇ ਜਦੋਂ ਵੀ ਕਿਸੇ ਨੂੰ ਧਮਕੀ ਦੇਵੇ ਡਰਾਏਗਾ ਅਮਰਤਪਾਲ ਸਿੰਘ ਮੈਨੂੰ ਬੁਲਾਏ ਡਰਾਏਗਾ ਤਾਂ ਮੈਨੂੰ ਬੁਲਾ ਲਿਓ ਮੇਰੇ ਨਾਲ ਸੰਪਰਕ ਕਰਿਓ ਮੈਂ ਆਵਾਂਗਾ ਤੇ ਬਾਬਾ ਜੀ ਕਹਿੰਦੇ ਵੀ ਤੂੰ ਆ ਜੀ ਸਾਡਾ ਮਸਤਾਨਾ ਡਾਂਗ ਲੈ ਕੇ ਖੜਾ ਹੋਊਗਾ ਕੱਲਾ ਜਿੱਥੇ ਕਹਿੰਗਾ ਜੀ ਜਾ ਤੂੰ ਸਾਡੇ ਮਸਤਾਨੇ ਦੇ ਅੱਗੇ ਸਾਹਮਣੇ ਆ ਜਾ ਮੈਂ ਤਾਂ ਆਪ ਕਹਿੰਦੀ ਕਿ ਆ ਤੈਨੂੰ ਕਿਸੇ ਜਨਾਨੀ ਦੇ ਅੱਗੇ ਨਹੀਂ ਆ ਸਕਦਾ ਤੇ ਬੰਦਿਆਂ ਦੇ ਅੱਗੇ ਆਉਣਾ ਤਾਂ ਬਹੁਤ ਵੱਡੀ ਗੱਲ ਹੈ ਜਿਗਰਾ ਚਾਹੀਦਾ ਮੈਂ ਹੁਣ ਵੀ ਕਹਿੰਨੀ ਆ ਹਰਜੀਤ ਗੁੱਚੜ ਨੂੰ ਜੇ ਤੂੰ ਮਾਂ ਦਾ ਦੁੱਧ ਪੀਤਾ ਜੇ ਮਾਂ ਦੇ ਢਿੱਡੋਂ ਜੰਮਿਆ ਜੇ ਪਿਓ ਦਾ ਵਾ ਤਾਂ ਸਾਹਮਣੇ ਆ ਜਾ ਕੁੱਤੀ ਦਾ ਢਿੱਡੋਂ ਜੰਮਿਆ ਹੋਊਗਾ ਜਿਹੜਾ ਸਾਹਮਣੇ ਨਾ ਆਵੇ ਮੈਂ ਡਾਇਰੈਕਟਲੀ ਤੈਨੂੰ ਪਹਿਲਾਂ ਵੀ ਇੰਨਾ ਵੀਡੀਓ ਚ ਇਹ ਗੱਲ ਕਹਿ ਸਕੀ ਹਾਂ ਹੁਣ ਵੀ ਕਹਿ ਚੁੱਕੀ ਹਾਂ ਤੂੰ ਮੈਨ ਚੂਠਾ ਬੋਲਣਾ ਇਹ ਇਹਨੂੰ ਕਮਲ ਦਾ ਬੜਾ ਦੁੱਖ ਆ ਰਿਹਾ ਵੀ ਕਮਲ ਮਰ ਗਈ ਇਹ ਹੋ ਗਿਆ ਜੇ ਸਾਨੂੰ ਕਮਲ ਮਰੀ ਦਾ ਦੁੱਖ ਨਹੀਂ ਨਾ ਸਾਨੂੰ ਨਾ ਉਹਦੀ ਖੁਸ਼ੀ ਆ ਤੇ ਨਾ ਉਹਦੀ ਸਾਨੂੰ ਕੋਈ ਗਮੀ ਆ ਤੈਨੂੰ ਦੁੱਖਿਆ ਕਮਲਪ੍ਰੀਤਕੌਰ ਦਾ ਜਿਹੜੀ ਆਂਦਾ ਮਰ ਗਈ ਆ ਇਹ ਹੋ ਗਿਆ ਉਹਦੇ 4 ਲੱਖ ਫਾਲੋਅਰ ਸੀ ਤੇ ਸੜਨ ਵਾਸਤੇ ਉਹਨੂੰ ਇੱਕ ਵੀ ਨਹੀਂ ਆਇਆ ਠੀਕ ਹੈ ਨਾ ਤੇ ਜਿਹੜੀ ਉਹਦੀ ਬੜੀ ਤਗੜੀ ਪੋਸਟ ਸੀ ਨਾ ਕਮਲ ਦੀ ਉਸ ਪੋਸਟ ਤੇ ਆਪਣੀ ਕੁੜੀ ਨੂੰ ਬਿਠਾ ਆਪਣੀ ਭੈਣ ਨੂੰ ਬਿਠਾ ਉਹ ਲੋਕਾਂ ਨੂੰ ਨੰਗੇ ਆਜ ਵਿਖਾਉਣ ਸੋ ਕਾ ਨਾ ਲੋਕ 4 ਲੱਖ ਜਿਹੜੇ ਆ ਨਾ ਨਰੰਜਨ ਕਰਨ ਤੇਰੀ ਕੁੜੀ ਦੇ ਨਾਲ ਕਿਉਂਕਿ ਉਹ ਜਿਹੜੀ ਕੁੜੀ ਨਾਲ ਤੂੰ ਰੰਗ ਰਲੀਆਂ ਮਨਾਉਂਦਾ ਸੀ ਨਾ ਵੀਡੀਓ ਤੇ ਉਹਦਾ ਤੈਨੂੰ ਤਾਂ ਸੇਕ ਲੱਗ ਰਿਹਾ ਹੁਣ ਉਹ ਤੇਰਾ ਅਜੇ ਹੋ ਨਹੀਂ ਰਿਹਾ ਹੋਣਾ ਕੁਝ ਤਾਂ ਤੂੰ ਹਣ ਉਸਾਰ ਚੀੜ ਤੇ ਆਪਣੀ ਕੁੜੀ ਨੂੰ ਬਿਠਾ ਦੇ ਗੱਲ ਖਤਮ ਤੈਨੂੰ ਦੁੱਖ ਕਹਦਾ ਇਸ ਗੱਲ ਦਾ ਅਮਰਪਾਲ ਸਿੰਘ ਨੇ ਮੈਰੋ ਨੇ ਕਿਹਾ ਗਲਤ ਕੀਤਾ ਗਲਤ ਕੀਤਾ ਜੋ ਕੀਤਾ ਫਿਰ ਗਲਤ ਨਹੀਂ ਕੀਤਾ ਉਹ ਸਹੀ ਹੋਇਆ ਠੀਕ ਹੈ ਕੱਲ ਨੂੰ ਹੁਣ ਵੇਖੋ ਵੀਰ ਜੀ ਮੇਰਾ 1984 ਦਾ ਮੇਰਾ ਜਨਮ ਹੈ ਤੇ ਉਹਦਾ ਆਪਣਾ ਇੰਦਰਾ ਗਾਂਧੀ ਮਾਰੀ ਸੀ ਤੇ ਇਹ ਤਾਂ ਕੱਲ ਨੂੰ ਉਹਨੂੰ ਵੀ ਕਹੂਗਾ ਜੇ ਸਾਡੇ ਬੰਦੀ ਸਿੰਘ ਵੀਰ ਜੇਲਾ ਚ ਬੈਠੇ ਉਹ ਕਾਦ ਲਈ ਬੈਠੇ ਉਹ ਕੋਈ ਨਿੱਜੀ ਝਗੜੇ ਵਾਸਤੇ ਤਾਂ ਬੈਠੇ ਨਹੀਂ ਆ ਇਦਾਂ ਤੇ ਆਨੂੰ ਜਿਹੜੇ ਸੌਦਾ ਲਾ ਕੇ ਹੀ ਬੈਠੇ ਆ ਜੇ ਕੋਈ ਭਵੇਂ ਕੁੜੀ ਆ ਚਾਹੇ ਕੋਈ ਪੰਜਾਬ ਦੀ ਆ ਚਾਹੇ ਕੋਈ ਰਾਜਸਥਾਨ ਦੀ ਪਾਕਿਸਤਾਨ ਦੀ ਜੋ ਕੋਈ ਨਗਾਇਜ਼ ਖੋਲੇਗੀ ਉਹਦਾ ਅਸ਼ਰਤਾ ਇਹੀ ਹੋਏਗਾ ਇਹ ਕਹਿੰਦਾ ਇੱਕ ਥਾਂ ਔਰ ਵੀਡੀਓ ਤੁਸੀਂ ਸੁਣੀ ਹੋਣੀ ਆ ਵੀਰ ਜੀ ਜਿੱਥੇ ਇਹ ਕਹਿ ਰਿਹਾ ਕਿ ਮਤਲਬ ਇਹਨੇ ਕਾਨੂੰਨ ਹੱਥ ਚ ਲਿਆ ਅਮਰਤਨ ਪਾਲ ਸਿੰਘ ਵੀਰ ਨੇ ਕਾਨੂੰਨ ਨੂੰ ਹੱਥ ਚ ਲੈ ਲਿਆ ਤੇ ਜੇ ਆਂਦਾ ਵੀ ਇਹਨੂੰ ਠੱਲ ਪਾਈ ਹੁੰਦੀ ਤਾਂ ਇਹ ਕੰਮ ਨਾ ਹੁੰਦਾ ਤੇ ਮੈਂ ਇੱਥੇ ਮੈਂ ਵੀ ਮਾਨਜੁਗ ਜਿਹੜੇ ਹੈਗੇ ਸਤਕਾਰਯੋਗ ਸਾਡੇ ਸੀਐਮ ਉਹਨਾਂ ਨੂੰ ਕਹਿਣਾ ਚਾਹੁੰਦੀ ਆਂ ਕਿ ਜੇ ਇਹੋ ਜਿਹਿਆਂ ਨੂੰ ਠੱਲ ਪਾਈ ਹੁੰਦੀ ਤੇ ਇਹ ਅੱਜ ਫਿਰ ਇਹ ਪਹੁੰਚਦਾ ਨਾ ਜੇ ਬਲਾਤਕਾਰੀਆਂ ਨੂੰ ਠੱਲ ਪਾਈਂਦੇ ਤਾਂ ਅੱਜ ਨਾ ਨਾ ਥਾਂ ਥਾਂ ਤੇ ਬਲਾਤਕਾਰ ਹੁੰਦੇ ਆ ਕਿ ਨਹੀਂ ਹੁੰਦੇ ਇੱਕ ਪਾਸੇ ਕਹਿੰਦੇ ਧੀਆ ਨੂੰ ਬਚਾਓ ਪੜਾਓ ਧੀ ਨਾ ਕੋਈ ਵਿਆਹੀ ਨਾ ਕੋਈ ਕੁਵਾਰੀ ਕੋਈ ਸੇਫ ਹੈਗੀ ਆ ਕਿਸੇ ਵੀ ਜਗ੍ਹਾ ਤੇ ਕੋਈ ਸੇਫ ਨਹੀਂ ਹੈ ਕਿ ਵੀਰ ਜੀ ਧੀ ਪੈਣ ਹਾਂਜੀ ਤਾਂ ਵੀਰਾ ਆਖਰੀ ਸਵਾਲ ਹੈ ਕਿ ਤੁਸੀਂ ਪਹਿਲਾਂ ਵੀ ਜ਼ਿਕਰ ਕੀਤਾ ਸੀ ਕਿ ਤੁਹਾਡੇ ਉੱਤੇ ਸਮਝੌਤੇ ਲਈ ਦਬਾਅ ਪਾਇਆ ਗਿਆ ਕਿੱਦਾਂ ਇਹ ਦਬਾਅ ਪਾਇਆ ਗਿਆ ਤੇ ਕੌਣ ਲੋਕ ਨੇ ਜਿਹੜੇ ਉਹ ਤੁਹਾਡਾ ਸਮਝੌਤਾ ਕਰਵਾਉਣਾ ਚਾਹੁੰਦੇ ਹਨ ਸਮਝੌਤਾ ਕਰਨ ਵਾਲੇ ਤਾਂ ਪਹਿਲੇ ਨੰਬਰ ਤੇ ਤੇ ਆਇਆ ਸੀ ਬਲਦੇਵ ਔਗਰਾ ਠੀਕ ਹੈ ਸਿੰਘ ਸ਼ਬਦ ਮੈਂ ਉਹ ਨਹੀਂ ਲਾਉਂਗੀ ਕਿਉਂਕਿ ਸਿੰਘ ਦੀ ਸੋਚ ਐਡੀ ਘਟਿਆ ਨਹੀਂ ਹੋ ਸਕਦੀ ਜੋ ਕਿ ਦਲਾਲੀਆਂ 2-2 ਲੱਖ ਚ ਕਰਦੇ ਠੀਕ ਹੈ ਨਾ ਉਹਨੇ ਆਪਣੀਆਂ ਕੁੜੀਆਂ ਦੀ ਹਕੀਕਤ ਕਿੰਨੀਆਂ ਦਲਾਲੀਆਂ ਖਾਧੀਆਂ ਹੋਣਗੀਆਂ ਮੈਂ ਵੀ ਕਿਸੇ ਦੀ ਧੀ ਆ ਪਹਿਲਾਂ ਮੈਨੂੰ ਮੈਂ ਛੇਤੀ ਕੀਤਾ ਨਾ ਧੀ ਦਾ ਲਬਜ ਨਹੀਂ ਸੀ ਬੋਲਦੀ ਪਰ ਮੇਰੇ ਅੱਗ ਲੱਗੀ ਪਈ ਆ ਤੁਹਾਡੇ ਜਿੱਡਾ ਮੇਰਾ ਵੇਟ ਆ ਜਿੱਦਣ ਦੀਆਂ ਨੇ ਫੋਟੋਆਂ ਵਾਇਰਲ ਕੀਤੀਆਂ ਮੈਨੂੰ ਸਾਹਮਣੇ ਆਉਣਾ ਔਖਾ ਹੋ ਗਿਆ ਜਿਨ੍ਹਾਂ ਨੇ ਹਰਕਤ ਘਟਿਆ ਕੀਤੀ ਆ ਕਹਿੰਦਾ 2 ਲੱਖ ਰੁਪਇਆ ਲੈ ਲੈ ਤਾਂ ਤੂੰ ਹਰਜੀਤ ਦੀ ਕੰਪਲੀਟ ਵਾਪਸ ਲੈ ਲੈ ਕਿਉਂ ਮੈਂ ਵਾਪਸ ਲੈ ਲੈ ਤੂੰ ਅਨਸਾਫ਼ ਤੈਨੂੰ ਲਿਫਾਫਾ ਮਿਲ ਗਿਆ ਤੇ ਤੂੰ ਬਸ ਠੀਕ ਐ ਇੰਨੇ ਚ ਹੀ ਖੁਸ਼ ਆ ਤੂੰ ਲਿਫਾਫੇ ਜੋਗਾ ਹੀ ਆ ਤੇਰੀ ਇੰਨੀ ਕੀ ਸੋਚ ਐ ਸਾਡੇ ਕੀ ਤੁਹਾਡੀ 2 ਲੱਖ ਕੀਮਤ ਹੈ ਕੀਮਤ ਇੱਜ਼ਤ ਦੀ ਤਾਂ ਕੋਈ ਕੀਮਤ ਚੁਕਾ ਹੀ ਨਹੀਂ ਸਕਦਾ ਵੀਰ ਜੀ ਕਿਤੇ ਰੇੜੀਆਂ ਤੇ ਵਿਕਦੀ ਹੈ ਇੱਜ਼ਤ ਕੋਈ ਖਰੀਦ ਲੇਗਾ ਰਹੀ ਗੱਲ ਕਮਲਕੌਰ ਦਾ ਇਹਨੂੰ ਸੇਕ ਚੜਿਆ ਪਿਆ ਤੇ ਕਮਲਕੌਰ ਦੀਆਂ ਜਿਹੜੀਆਂ ਵੀਡੀਓ ਸੀ ਤੁਸੀਂ ਮੈਨੂੰ ਦੱਸੋ ਤੁਸੀਂ ਆਪਣੀ ਮਾਂ ਦੇ ਸਾਹਮਣੇ ਬਹਿ ਕੇ ਆ ਵੀਡੀਓ ਵੇਖ ਸਕਦੇ ਭੈਣ ਨਾਲ ਵੇਖ ਸਕਦੇ ਧੀ ਨੂੰ ਆਪਣੇ ਨੂੰ ਹਿੱਕ ਤੇ ਬਿਠਾ ਕੇ ਉਹਦੇ ਨਾਲ ਵੇਖ ਸਕਦੇ ਵੀ ਆ ਵੇਖੋ ਕੀ ਆ ਰਿਹਾ ਤਾਂ ਫਿਰ ਜਿਹੜਾ ਬਿਆਨ ਬਾਬਾ ਹਰਜੀਤ ਸਿੰਘ ਵੱਲੋਂ ਜਾਰੀ ਕੀਤਾ ਗਿਆ ਉਹਦਾ ਕਾਰਨ ਕੀ ਆ ਉਹ ਫੇਮ ਲੈਣੀ ਚਾਹੁੰਦੇ ਸੀ ਜਾਂ ਕੋਈ ਹੋਰ ਚੱਕਰ ਬਿਲਕੁਲ ਬਿਲਕੁਲ ਇਹ ਆ ਕਿ ਹਾਂ ਵੀ ਬਾਣੇ ਵਾਲੇ ਦੀ ਇੰਨੀ ਕਿ ਮਤਲਬ ਪ੍ਰਮਾਤਮਾ ਨੇ ਉਹਨਾਂ ਨੂੰ ਇੰਨੀ ਕਿ ਬਖਸ਼ਿਸ਼ ਕੀਤੀ ਆ ਨਾ ਵੀ ਬਾਣਾ ਐਸੀ ਚੀਜ਼ ਆ ਨਾ ਆਟੋਮੈਟਿਕ ਵੀਰ ਜੀ ਸਿਰ ਝੁਕ ਜਾਂਦਾ ਸਿਰ ਝੁਕਦਾ ਆ ਸਤਕਾਰ ਹੁੰਦਾ ਵਾ ਤੇ ਉਹਨੂੰ ਇਹ ਹੀ ਆ ਕਿ ਉਹਨਾਂ ਦਾ ਤਾਂ ਕਰੇ ਮੇਰੀ ਵੀ ਇਨੀ ਟੌਰ ਮਰ ਜਿਓ ਤੇਰੇ ਵਰਗੇ ਬੁੱਚੜ ਦੀ ਸ਼ੈਤਾਨ ਦੀ ਇੰਨੀ ਇੱਜ਼ਤ ਹੋਊਗੀ ਤੇਰੀ ਤੂੰ ਤਾਂ ਸਿੱਖਾਂ ਦੇ ਨੀਲੇ ਬਾਣੇ ਰੰਗਾਂ ਦਾ ਜੁੱਤੀ ਵਰਗਵਨੀ ਆ ਇਹ ਜੁੱਤੀ ਵਰਗਵਨੀ ਆ ਇਹ ਰੀਸ ਨਾ ਕਰੇ ਏ ਹੁਣ ਜੇ ਸੱਚਾ ਦਾ ਸਾਹਮਣੇ ਆਣ ਕੇ ਉਹਨੂੰ ਕਹੇ ਜਾ ਉਹਦਾ ਭੋਗ ਭੁਗ ਜੋ ਪਾਉਣਗੇ ਤੇ ਉਥੇ ਜਾ ਕੇ ਤਾਂ ਜਾ ਹੋ ਕੇ ਨਾ ਤੇ ਲੋਕ ਉਹਨਾਂ ਦੀਆਂ ਅਰਥੀਆਂ ਤੇ ਚੁੱਗ ਕੇ ਆ ਇੰਨਾ ਦਿਨ ਉਹਨੂੰ ਸੇਕਿਆ ਤੇਰਾ ਉਹਦਾ ਉਹਨੂੰ ਤੇਰਾ ਹਾਂਜੀ ਧੰਨਵਾਦ ਬਾਬਾ ਹਰਜੀਤ ਸਿੰਘ ਰਸੂਲਪੁਰ ਜਿਨ੍ਹਾਂ ਵੱਲੋਂ ਕਮਲਕੌਰ ਦੇ ਕਤਲ ਤੋਂ ਬਾਅਦ ਇੱਕ ਬਿਆਨ ਜਾਰੀ ਕੀਤਾ ਜਾਂਦਾ ਤੇ ਕਿਹਾ ਜਾਂਦਾ ਹੈ ਕਿ ਸਾਰਾ ਕੁਝ ਗਲਤ ਹੋਇਆ ਹੈ ਅਗਰ ਕਿਸੇ ਧੀ ਭੈਣ ਨੂੰ ਕਿਸੇ ਬੱਚੀ ਨੂੰ ਕੋਈ ਤੰਗ ਪ੍ਰੇਸ਼ਾਨ ਕਰਦਾ ਹੈ ਉਹ ਮੇਰੇ ਕੋਲ ਆਉਣ ਤਾਂ ਬਾਬਾ ਹਰਜੀਤ ਸਿੰਘ ਰਸੂਲਪੁਰ ਦੇ ਉੱਤੇ ਹੀ ਗੰਭੀਰ ਇਲਜ਼ਾਮ ਨੇ ਜਿਹੜੇ ਉਹ ਬਲਤਕਾਰ ਦੇ ਲਗਾਏ ਗਏ ਨੇ ਤਾਂ ਹੁਣ ਦੇਖਣਾ ਹੋਵੇਗਾ ਕਿ ਇਸ ਮਾਮਲੇ ਨੂੰ ਲੈ ਕੇ ਬਾਬਾ ਹਰਜੀਤ ਸਿੰਘ ਕੀ ਕੁਝ ਕਹਿੰਦੇ ਨੇ ਤੇ ਅੱਗੇ ਅਦਾਲਤਾਂ ਵਿੱਚ ਕਿਹੜੀ ਕਾਰਵਾਈ ਆ ਜਿਹੜੀ ਉਸ ਮਾਮਲੇ ਨੂੰ ਲੈ ਕੇ ਹੁੰਦੀ ਹੈ ਤਾਂ ਕੈਮਰਾ ਪਰਸਨ ਉਤਲ ਬਰਮਨ ਨਾਲ ਮੈਂ ਬਲਵਿੰਦਰ ਸਿੰਘ ਢੀਂਸਾ ਪਟਿਆਲਾ